ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਾਇਲ ਕੁਲਵੰਤ ਕੌਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਕੁਲਵੰਤ ਕੌਰ ਦੇ ਪੀੜਤ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਮਨਪ੍ਰੀਤ ਧਾਲੀਵਾਲ ਦਾ ਐਫ ਆਈ ਚ ਨਾਮ ਦਰਜ ਕਰੋ, ਦਰਜ ਕਰੋ, ਦਰਜ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੁਲਵੰਤ ਕੌਰ ਕਾਤਲ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਡੀਐਸਪੀ ਵੱਲ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੀੜਤ ਪਰਿਵਾਰ ਨੂੰ ਇਨਸਾਫ।
ਦਾਸ ਪ੍ਰਧਾਨ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਜਸਪ੍ਰੀਤ ਸਿੰਘ। ਸੋ ਪਿਛਲੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਜੋ ਇਹ ਸੰਘਰਸ਼, ਸਾਂਝਾ ਸੰਘਰਸ਼ ਜੋ ਇਹ ਤੇਰਾਂ ਚੌਦਾਂ ਜਥੇਬੰਦੀਆਂ ਵੱਲੋਂ ਰਲ ਕੇ ਸਮੂਹਕ ਏਕਤਾ ਦੇ ਰੂਪ ਵਿੱਚ ਲੜਿਆ ਜਾ ਰਿਹਾ। ਸੋ ਇਹਦੇ ਵਿੱਚ ਬਹੁਤ ਸਾਰੀਆਂ ਰਿਪੋਰਟਾਂ ਜੋ ਧਰਨਾਕਾਰੀਆਂ ਦੇ ਸਾਡੇ ਧਰਨੇ ਦੇ ਸੰਬੰਧ ਵਿੱਚ ਹੱਕ ਵਿੱਚ ਆ ਚੁੱਕੀਆਂ ਨੇ ਤੇ ਹੁਣ ਪਿੱਛੇ ਇੱਕ ਨਵੀਂ ਰਿਪੋਰਟ ਜੋ ਬਣ ਕੇ ਧਰਨੇ ਦੇ ਸੰਬੰਧਿਤ ਮਤਲਬ ਇਹ ਪਰਿਵਾਰ ਦੇ ਹੱਕ ਵਿੱਚ ਆਈ ਹੈ, ਜਿਹਦੇ ਵਿੱਚ ਬਹੁਤ ਵੱਡੀ ਰਕਮ ਦਾ ਜੋ ਪੀੜਤ ਪਰਿਵਾਰ ਦੇ ਹੱਕ ਵਿੱਚ ਮੁਆਵਜ਼ੇ ਦੀ ਰਕਮ ਦਾ ਐਲਾਨ ਜੋ ਕੀਤਾ ਗਿਆ, ਪਾਸ ਹੋਇਆ ਵਾ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਇੱਕ ਤਾਂ ਇਹਨਾਂ ਦਾ ਜੋ ਮੁੱਢਲਾ ਜਿੱਥੋਂ ਚੱਲਦਾ ਕੰਮ, ਜੇ ਇੱਕ ਪਰਿਵਾਰ ਮਨਪ੍ਰੀਤ ਕੌਰ ਧਾਲੀਵਾਲ, ਉਹਨਾਂ ਦਾ ਦੇਖੋ ਐਫ ਆਈ ਆਰ ਦੇ ਵਿੱਚ ਨਾਂ ਨਹੀਂ ਦਰਜ ਕੀਤਾ ਗਿਆ। ਇਹ ਪੀੜਤ ਪਰਿਵਾਰਾਂ ਨਾਲ ਮਤਲਬ ਬਹੁਤ ਹੀ ਜ਼ਿਆਦਾ ਇਹ ਧੱਕੇਸ਼ਾਹੀ ਆ। ਤੇ ਦੂਸਰਾ ਦੇਖੋ ਇਨਸਾਫ, ਮੈਂ ਅਕਸਰ ਕਹਿੰਦਾ ਹੁੰਦਾ ਵੀ ਜਿਹੜਾ ਦੇਰੀ ਨਾਲ ਇਨਸਾਫ ਮਿਲ ਜੇ ਨਾ, ਉਹ ਵੀ ਇੱਕ ਬੇਇਨਸਾਫੀ ਹੁੰਦੀ ਹੈ। ਸੋ ਇੱਥੇ ਤਾਂ ਮੈਨੂੰ ਲੱਗਦਾ ਵੀ ਦੇਰੀ ਤਾਂ ਜਿਹੜੀ ਹੋਈ ਹੋਈ ਆ, ਮੈਨੂੰ ਲੱਗਦਾ ਜ਼ਿਆਦਾ ਕੁਛ ਦੇਰੀ ਵੱਧ ਹੋ ਗਈ ਆ। ਸੋ ਇਹ ਇੱਕ ਮੱਥੇ ਤੇ ਕਲੰਕ ਆ ਸਰਕਾਰਾਂ ਦੇ ਵੀ ਤੇ ਨਾਲ ਜੋ ਪੁਲਿਸ ਪ੍ਰਸ਼ਾਸਨ ਹੈਗਾ ਉਹਦੇ ਵੀ। ਇੱਕ ਸਿਆਹ, ਮੈਂ ਅਕਸਰ ਬੋਲਦਾ ਨਾ ਤੇ ਅੱਜ ਵੀ ਡਟ ਕੇ ਬੋਲਦਾ ਕਿ ਸਿਆਹ ਕਾਲਾ ਕਲੰਕ ਆ, ਇਹਨੂੰ ਕਲੰਕ ਨੂੰ ਧੋ ਲੈਣਾ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਪੀੜਤ ਪਰਿਵਾਰ ਨੂੰ ਇਨਸਾਫ ਦੇਣਾ ਹੀ ਪੈਣਾ ਆਖਰਕਾਰ, ਕਿਉਂਕਿ ਇਹ ਤਾਂ ਮੈਂ ਅੱਗੇ ਵੀ ਬੋਲਦਾ ਹੁੰਦਾ ਕਿ ਬਿਲਕੁਲ ਇਹ ਨਹੀਂ ਹੈਗਾ ਕਿ ਪਿੱਛੇ ਹਟਣ ਦੀ ਕੋਈ ਸੰਭਾਵਨਾ ਨਹੀਂ ਹੈਗੀ। ਜੋ ਧਰਨਾ ਲੱਗਿਆ ਹੋਇਆ ਹੈ ਲਗਾਤਾਰ ਰੈਗੂਲਰ ਚੱਲ ਰਿਹਾ ਅੱਜ ਤੱਕ, ਇਹ ਸੰਘਰਸ਼ ਅਣਥੱਕ ਤਕੜੇ ਹੋ ਕੇ ਬਿਨਾਂ ਕਿਸੇ ਮਤਲਬ ਪਰਵਾਹ ਕੀਤਿਆਂ ਹੈ ਲਗਾਤਾਰ ਲੜਿਆ ਜਾਊਗਾ ਤੇ ਉਦੋਂ ਤੱਕ ਲੜਿਆ ਜਾਊਗਾ ਜਦੋਂ ਤੱਕ ਅਸੀਂ ਆਪਣੇ ਇਸ ਸੰਘਰਸ਼ ਦੇ ਵਿੱਚ ਸਾਡੀ ਜਿੱਤ ਯਕੀਨੀ ਨਹੀਂ ਬਣਾ ਲੈਂਦੇ, ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਕਰਵਾ ਦਿੰਦੇ ਤੇ ਪੀੜਤ ਪਰਿਵਾਰ ਨੂੰ ਉਹਨਾਂ ਨੂੰ ਇਨਸਾਫ ਨਹੀਂ ਦਿਵਾਉਂਦੇ ਤੇ ਬਣ ਜਾ ਜੋ ਮੁਆਵਜ਼ਾ ਉਹ ਪੀੜਤ ਪਰਿਵਾਰ ਦਾ ਦਵਾਇਆ ਜਾਵੇ ਤੇ ਜੋ ਨਾਮ ਦਰਜ ਐਫ ਆਈ ਆਰ ਦੇ ਵਿੱਚ ਉਹ ਵੀ ਕਰਵਾ ਕੇ ਰਹਾਂਗੇ। ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਜੀ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਚੜ੍ਹਤ ਸਿੰਘ ਪਿੰਡ ਗਗੜੇ ਤੋਂ ਆਲ ਇੰਡੀਆ ਦਸ਼ਮੇਸ਼ ਦੇ ਜਥੇਦਾਰ। ਮੈਂ ਇਸ ਪਰਿਵਾਰ ਦੇ ਨਾਲ ਢਾਈ ਸਾਲ ਹੋ ਚੁੱਕੇ ਨੇ ਜੋ ਕਿ ਸਰਕਾਰਾਂ ਦੀ ਵਿਰੋਧਤਾ ਕਰਦੇ ਆ ਰਹੇ ਹਾਂ ਅਸੀਂ ਤੇ ਕਰਦੇ ਹੀ ਰਹਾਂਗੇ। ਅੱਜ ਦੀ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀਗੇ, ਉਹ ਮੁੱਕਰੀ ਹੋਈ ਸਰਕਾਰਾਂ ਤੋਂ ਅਸੀਂ ਕੀ ਸੱਚ ਚਾਹੁੰਦੇ ਆ ਤੇ ਨਾ ਸੱਚ ਦੇਣ ਜੋਗੀਆਂ ਨੇ। ਅੱਜ ਦੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਜੋ ਸਾਡੇ ਨਾਲ ਝੂਠੇ ਵਾਅਦੇ ਕਰਦੀ ਆ ਕਿ ਆਮ ਹੀ ਲੋਕਾਂ ਦੇ ਵਿੱਚ ਇਹ ਚੱਲ ਰਿਹਾ ਅੱਜ ਵੀ ਕਿਸੇ ਦੇ ਨਜਾਇਜ਼ ਧੱਕਾ, ਕਿਸੇ ਦੇ ਧੀ ਭੈਣ ਦੇ ਨਾਲ ਧੱਕਾ ਇਹ ਕਰਦੇ ਆ ਰਹੇ ਨੇ। ਪਰ ਪੁਲਿਸ ਨੂੰ ਅਸੀਂ ਇਹ ਜਵਾਬ ਦੇਵਾਂਗੇ ਕਿ ਸੱਚ ਦਾ ਜਵਾਬ ਸੱਚ ਹੀ ਮਿਲੂਗਾ। ਮਹਾਰਾਜ ਦੀ ਬਾਣੀ ਦੇ ਬਚਨ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਇਹ ਸੱਚ ਦਾ ਸੱਚ ਹੀ ਰਹਿਣਾ। ਪਰ ਇਹ ਲੋਕਾਂ ਨੂੰ, ਪੰਜਾਬ ਪੁਲਿਸ ਨੂੰ ਸੁਣ ਲੈਣਾ ਚਾਹੀਦਾ ਕਿ ਸੱਚ ਤਾਂ ਸੱਚ ਹੀ ਰਹੂਗਾ। ਇਹ ਸੱਚੇ ਦੇ ਹੀ ਜਵਾਬ ਦਿੰਦੇ ਨੇ। ਬੀਬੀ ਕੁਲਵੰਤ ਕੌਰ ਦਾ ਜੋ ਚੱਲਦਾ ਅੱਜ ਧਰਨਾ, ਉਸ ਧਰਨੇ ਦੇ ਵਿੱਚ ਇਹ ਵਾਅਦੇ ਨਾਲ ਕਹਿ ਰਹੇ ਆ ਕਿ ਅਸੀਂ ਇਸ ਇਨਸਾਫ ਲੈ ਕੇ ਰਹਾਂਗੇ, ਪੀੜਤ ਪਰਿਵਾਰ ਨੂੰ ਇਨਸਾਫ ਦਵਾ ਕੇ ਰਹਾਂਗੇ। ਇਹ ਸਾਡਾ ਜਿਹੜਾ ਬਚਨ ਹੈ ਸਦਾ ਇਹ ਅਟੱਲ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ, ਜਿਹੜਾ ਕਿ ਢਾਈ ਸਾਲ ਤੋਂ ਸਾਡਾ ਇੱਥੇ ਧਰਨਾ ਚੱਲ ਰਿਹਾ ਕੁਲਵੰਤ ਕੌਰ ਦੇ ਮਸਲੇ ਦੇ ਵਿੱਚ। ਕਿਉਂ ਇਹ ਹਫਤੇ ਬਾਅਦ ਅਸੀਂ ਬੋਲਦੇ ਰਹਿੰਦੇ ਆ ਬਈ ਇੱਥੇ ਕਾਨੂੰਨ ਦੋ ਆ, ਇੱਕ ਕਾਨੂੰਨ ਨਹੀਂ ਹੈ। ਕਿਉਂ ਇੱਕ ਪੀੜਤ ਪਰਿਵਾਰ ਦਾ ਐਫ ਆਈ ਦਰਜ ਦੇ ਵਿੱਚ ਨਾਂ ਦਾਖਲ ਕਰਤਾ, ਦੂਜੇ ਦਾ ਬਾਹਰ ਆ। ਅਸੀਂ ਉਹਦੀ ਵਾਰ-ਵਾਰ ਮੰਗ ਕਰਦੇ ਹਾਂ ਵੀ ਜਿਹੜੇ ਦੋਨੇ ਪੀੜਤ ਪਰਿਵਾਰ ਆ, ਦੋਨੇ ਐਫ ਆਈ ਆਰ ਦੇ ਵਿੱਚ ਨੋਟ ਕੀਤੇ ਜਾਣ, ਜਿਹੜਾ ਬਣਦਾ ਉਹਨਾਂ ਨੂੰ ਮੁਆਵਜ਼ਾ। ਅੱਜ ਤੋਂ ਪੰਦਰਾਂ ਵੀਹ ਸਾਲ ਉਹ ਸੜਕਾਂ ਤੇ ਰੁਲ ਰਹੇ ਆ, ਘਰ ਉਹਨਾਂ ਦੇ ਉਜਾੜੇ ਗਏ ਨੇ, ਉਹਨਾਂ ਨੂੰ ਬਰਾਬਰ ਦਾ ਮੁਆਵਜ਼ਾ ਦੋਨਾਂ ਨੂੰ ਦਿੱਤਾ ਜਾਵੇ। ਜਿਵੇਂ ਇਕਬਾਲ ਸਿੰਘ ਦੀ ਅਸੀਂ ਮਦਦ ਕਰਦੇ ਆ, ਮੰਗ ਕਰਦੇ ਆ ਬਈ ਇਹਨੂੰ ਨੌਕਰੀ ਦਿੱਤੀ ਜਾਵੇ, ਮਾਤਾ ਨੂੰ ਪੈਨਸ਼ਨ ਲੱਗ ਜਾਵੇ। ਜਿਹੜਾ ਉਜਾੜੇ ਦੀ ਮੰਗ ਆ ਸਾਡੀ, ਉਹ ਛੇ ਕਰੋੜ ਦੀ ਆ, ਜਿਹੜਾ ਕਿ ਉਹ ਐਸਸੀ ਕਮਿਸ਼ਨ ਨੇ ਇਹਨਾਂ ਨੂੰ ਐਲਾਨ ਕੀਤਾ ਵੀ ਛੇ ਕਰੋੜ ਪੀੜਤ ਪੀੜਤ ਨੂੰ ਦਿੱਤਾ ਜਾਵੇ ਵੀ ਜਿਹੜੇ ਪੀੜਤ ਆ ਸਾਡੇ। ਅਸੀਂ ਇਹਦੀ ਬਾਰ-ਬਾਰ ਮੰਗ ਕਰਦੇ ਹਾਂ। ਅਸੀਂ ਇਸ ਧਰਨੇ ਤੇ ਡਟੇ ਹੋਏ ਹਾਂ ਢਾਈ ਸਾਲ ਤੋਂ। ਕਿਉਂ ਸੱਚਾਈ ਅਟੱਲ ਆ। ਸਰਕਾਰ ਜਿੰਨਾ ਮਰਜ਼ੀ ਇਹਨੂੰ ਦਬਾ ਲਵੇ, ਪਰ ਇਹ ਨਹੀਂ ਦਬਣਾ। ਜਿੰਨੇ ਮਰਜ਼ੀ ਕਾਗਜ਼ ਆ ਉਹ ਦਬ ਦਬਾ ਲੈਣ, ਦੱਬ ਲੈਣ, ਪਰ ਉਹ ਜ਼ਾਹਰ ਹੀ ਹੋਣੇ ਆ ਇੱਕ ਦਿਨ। ਜਿਹੜੀ ਸੱਚਾਈ ਆ ਉਹਦਾ ਮੂਹਰੇ ਆਉਂਦੀ ਆ। ਅਸੀਂ ਇਹਨੂੰ ਕਹਿੰਦੇ ਆ ਵੀ ਧੁੰਦ ਦੇ ਬੱਦਲ ਆ। ਜਿਹੜਾ ਝੂਠ ਆ, ਇਹ ਧੁੰਦ ਦੇ ਬੱਦਲ ਹੁੰਦੇ ਨੇ, ਇਹ ਸਦਾ ਨਹੀਂ ਰਹਿੰਦੇ। ਕਿਉਂ ਸੂਰਜ ਨੇ ਤਾਂ ਚਮਕਣਾ, ਜਿਵੇਂ ਸੂਰਜ ਚਮਕਦਾ ਉਵੇਂ ਸੱਚ ਵੀ ਇੱਕ ਦਿਨ ਚਮਕ ਕੇ ਰਹਿੰਦਾ। ਕਿਉਂ ਅਸੀਂ ਇੱਥੇ ਹਮੇਸ਼ਾ ਮਦਦ ਕਰਾਂਗੇ ਪੀੜਤ ਪਰਿਵਾਰ ਦੀ। ਹੋ ਸਕਦਾ ਕੋਈ ਵੱਡਾ ਐਲਾਨ ਕਰੀਏ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ। ਕਿਉਂ ਸਰਕਾਰਾਂ ਦੀ ਦੇਣ ਆ ਬਈ ਕਬਜ਼ੇ ਕਰਨੇ, ਕਿਉਂ ਇਧਰ ਦਾ ਧਿਆਨ ਹੀ ਹੈ ਨਹੀਂ ਸਰਕਾਰਾਂ ਦਾ, ਨਾ ਇੱਥੇ ਦੀ ਐਮਐਲਏ ਦਾ, ਨਾ ਚੀਫ ਮਿਨਿਸਟਰ ਦਾ। ਕਿਉਂ ਜਿਹੜਾ ਚੀਫ ਮਿਨਿਸਟਰ ਆ ਪੰਜਾਬ ਦਾ, ਇੱਕ ਲੋਕਾਂ ਨੂੰ ਮਜ਼ਾਕ ਉਡਾ ਰਿਹਾ, ਕੋਈ ਵਧੀਆ ਗੱਲ ਨਹੀਂ ਕਰ ਰਿਹਾ, ਕੋਈ ਵਧੀਆ ਸਾਡੇ ਗਰੀਬਾਂ ਦੇ ਹੱਕ 'ਚ ਬਿਆਨ ਨਹੀਂ, ਕੋਈ ਪੀੜਤਾਂ ਦੇ ਹੱਕ ਦੇ ਵਿੱਚ ਬਿਆਨ ਨਹੀਂ ਹੈ। ਮੈਂ ਇੰਨੀ ਗੱਲ ਕਹਿ ਕੇ ਇਜਾਜ਼ਤ ਲੈਣਾ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।